ਹਾਂਜੀ ਬਾਈ, ਆਪਣਾ ਪਿੰਡ ਧਰਮਪੁਰਾ ਜ਼ਿਲ੍ਹਾ ਮਾਨਸਾ ਦੇ ਕਬੱਡੀ ਸਟੇਡੀਅਮ ਦੇ ਵਿੱਚ ਖੜੇ ਆ ਤੇ ਆਪਣੇ ਪਿੰਡ ਜਿਹੜਾ ਟੂਰਨਾਮੈਂਟ ਹੈ ਉਹ ਕਰਵਾਇਆ ਜਾ ਰਿਹਾ। ਟੂਰਨਾਮੈਂਟ ਬਾਰੇ ਬਾਈ ਕੇਸਰ ਦੱਸੂਗਾ। ਬਾਈ ਦੱਸ ਕੇਸਰ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅਸੀਂ ਟੂਰਨਾਮੈਂਟ ਕਰਾਇਆ ਛੱਬੀ ਸਤਾਈ ਨੂੰ ਜਨਵਰੀ ਨੂੰ, ਤੇ ਇਸ ਟੂਰਨਾ ਦੇ ਟੂਰਨਾਮੈਂਟ ਦੇ ਵਿੱਚ ਵੇਟ ਨੇ ਜੋ ਇੱਕ ਅੱਸੀ ਹੈ, ਇੱਕ ਬਾਹਠ ਹੈ, ਇੱਕ ਬਵੰਜਾ ਹੈ। ਅੱਸੀ ਚੋਂ ਦੋ ਬਾਹਰੋਂ ਨੇ, ਬਾਹਠ ਚੋਂ ਦੋ ਬਾਹਰੋਂ ਨੇ, ਬਵੰਜਾ ਚ ਇੱਕ ਬਾਹਰੋਂ ਹੈ। ਤੇ ਅੱਸੀ ਨੂੰ ਐਲਈਡੀਆਂ ਜਿਹੜੇ ਵੈਸਟ ਨੇ, ਬਾਹਠ ਵਾਲਿਆਂ ਨੂੰ ਜੂਸਰ ਨੇ, ਤੇ
ਹਾਂ।
ਤੇ ਟਾਈਮ ਟੇਬਲ ਦੱਸ ਦੇ ਕੇਸਰਾ।
ਬਵੰਜਾ ਘਿਓ, ਬਵੰਜਾ ਵਾਲਿਆਂ ਨੂੰ ਦੋ ਕਿਲੋ ਦੇਸੀ ਘਿਓ।
ਬਵੰਜਾ ਵਾਲਿਆਂ ਨੂੰ ਦੋ ਕਿਲੋ ਦੇਸੀ ਘਿਓ।
ਜਿਹੜੀਆਂ ਟੀਮਾਂ ਐਂਟਰ ਕਰਾਂਗੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਐਂਟਰ ਕਰਾਂਗੇ, ਉਦੋਂ ਬਾਅਦ ਕੋਈ ਟੀਮ ਐਂਟਰ ਨਹੀਂ ਕਰਦੀ। ਇਹ ਸਾਰੇ ਖਿਡਾਰੀਆਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜਾ ਅਸੀਂ ਇਹ ਰੂਲ ਬਣਾਏ ਵੀਰ ਬਣ ਕੇ, ਉਹ ਰੂਲ ਨੂੰ ਉਹ ਨਿਭਾਉਣ। ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਟੀਮ ਐਂਟਰ ਕਰਾਂਗੇ ਸਾਰੀਆਂ।
ਬਾਈ ਇਹ ਟੀਮਾਂ ਨੂੰ ਬੇਨਤੀ ਹੈ ਸਾਰੀਆਂ ਨੂੰ, ਤੇ ਅਗਲੀ ਬੇਨਤੀ ਇਹ ਵੀ ਹੈ ਹਨਾ ਕੇਸਰ ਬਾਈ, ਜਦੋਂ ਪਿਛਲੀ ਵਾਰ ਟੂਰਨਾਮੈਂਟ ਕਰਾਇਆ ਸੀ ਗਰਾਊਂਡ ਖਾਲੀ ਨਹੀਂ ਹੋਇਆ ਸੀ। ਆਪਣੀ ਕਮੇਟੀ ਦਾ ਰੂਲ ਹੈ ਵੀ ਕਿਸੇ ਵੀ ਕ- ਆਪਣਾ ਇਹਦਾ ਟੀਮ ਦਾ ਵੇਟ ਆਪਾਂ ਤੀਹ ਸਕਿੰਟ ਤੋਂ ਵੱਧ ਕਰਦੇ ਨਹੀਂ ਹੈਗੇ, ਇਹ ਬਾਈ ਰੂਲ ਹੈਗਾ।
ਹੂੰ ਨਾ ਹੀ ਖੇਡਣ ਵਾਲਿਆਂ ਤੋਂ ਬਿਨਾਂ, ਰੈਫਰੀਆਂ ਤੋਂ ਬਿਨਾਂ ਗਰਾਊਂਡ ਦੇ ਵਿੱਚ ਕੋਈ ਬੰਦਾ ਹੋਊਗਾ, ਇਹ ਵੀ ਸਾਡਾ
ਕੋਈ ਗਰਾਊਂਡ 'ਚ ਨਹੀਂ ਆਉਂਦਾ।
ਇਹ ਬਾਈ ਅਸੂਲ ਨੇ।
ਫੈਸਲਾ ਹੈ।
ਤੇ ਇੱਕ ਫੈਸਲਾ ਇਹ ਵੀ ਹੈ ਬਾਈ, ਜਿਹੜਾ ਕਮੈਂਟੇਟਰ ਵੀਰ ਬੁਲਾਏ ਨੇ ਉਹੀ ਪਹੁੰਚਿਓ, ਤੇ ਜਿਹੜੇ ਕਮੈਂਟੇਟਰ ਵੀਰ ਉਰੇ ਆਪਣਾ ਬੋਲਣਗੇ, ਮੰਨ ਕੇ ਚੱਲੋ ਅਨਾਉਂਸ ਕਰਨਗੇ, ਉਹ ਕਿਸੇ ਦਾ ਵੀ ਵੀਆਈਪੀ ਕਿਸੇ ਦਾ ਵੀ ਕੋਈ ਨਾਂ ਨਹੀਂ ਬੋਲਦੇ ਆਪਾਂ, ਕਬੱਡੀ ਰਿਲੇਟਡ ਹੀ ਗੱਲ ਹੁੰਦੀ ਹੈਗੀ। ਪਿਛਲੇ ਟੂਰਨਾਮੈਂਟ ਤੇ ਵੀ ਇਹੀ ਚੱਲੀ ਹੈ।
ਜੋ ਸਾਡੇ ਭਰਾ ਫੌਜੀ ਵੀਰ ਨੇ, ਐਨ ਆਰ ਆਈ ਨੇ, ਪਿੰਡ ਦੀ ਪੰਚਾਇਤ, ਉਹਨਾਂ ਦੀ ਅਨਾਉਂਸਮੈਂਟ ਜ਼ਰੂਰ ਹੋਊਗੀ। ਸਾਡੇ ਕਿਸੇ ਕਲੱਬ ਪ੍ਰਧਾਨ, ਕਿਸੇ ਮੈਂਬਰ ਦਾ ਕੋਈ ਨਾਂ ਨਹੀਂ ਬੋਲਿਆ ਜਾਊਗਾ।
ਇਹ।